ਸਤਿਕਾਰਯੋਗ ਭੈਣੋ ਤੇ ਭਰਾਵੋ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦਾ ਦਿਨ, ਜਿਵੇਂ ਮੈਥੋਂ ਪਹਿਲੇ ਬੁਲਾਰਿਆਂ ਨੇ ਦੱਸਿਆ ਕਿ 1 ਮਈ ਦਾ ਦਿਨ ਮਜ਼ਦੂਰ ਦਿਵਸ ਦੇ ਤੌਰ ਤੇ ਮਨਾਇਆ ਜਾ ਰਿਹਾ ਹੈ। ਇਹ ਹੋਰ ਵੀ ਅੱਜ ਦਾ ਦਿਨ ਮਹੱਤਤਾ ਰੱਖਦਾ ਹੈ ਵੀ ਰੇਲਾਂ ਦੀਆਂ ਲਾਈਨਾਂ ਦੇ ਉੱਤੇ ਆਪਣੀਆਂ ਹੱਕੀ ਤੇ ਵਾਜਬ ਮੰਗਾਂ ਨੂੰ ਲੈ ਕੇ ਬੈਠੇ ਕਿਰਤੀ ਲੋਕ ਜਦੋਂ ਇਸ ਦਿਵਸ ਨੂੰ ਮਨਾਉਂਦੇ ਹੋਣ, ਤਾਂ ਇਸ ਦਿਨ ਦੀ ਮਹੱਤਤਾ ਹੋਰ ਵੀ ਵੱਧ ਜਾਂਦੀ ਹੈ। ਤੇ ਸਾਡੇ ਸਾਹਮਣੇ ਕੁਝ ਸਵਾਲ ਖੜ੍ਹੇ ਹੁੰਦੇ ਨੇ ਵੀ ਇਹ ਦਿਨ ਉਹ ਲੋਕ ਵੀ ਮਨਾਉਂਦੇ ਨੇ ਜਿਹੜੇ ਰਾਜ ਗੱਦੀ ਤੇ ਕਾਬਜ਼ ਹੁੰਦੇ ਆ, ਤੇ ਹਰ ਸਾਲ ਇਹ ਦਿਨ ਮਨਾਇਆ ਜਾਂਦਾ ਹੈ। ਪਰ ਇਸ ਦਿਨ ਨੂੰ ਮਨਾਉਣ ਦੇ ਨਾਲ ਕੱਲਿਆਂ ਸਾਰੀ ਗੱਲਬਾਤ ਦੀ ਹਿਸਟਰੀ ਨੂੰ ਜਾਣਿਆਂ ਇਹ ਗੱਲ ਮੁੱਕ ਨਹੀਂ ਜਾਂਦੀ। ਸਾਨੂੰ ਉਦੋਂ ਅੱਗੇ ਸੋਚਣਾ ਪੈਣਾ ਹੈ ਕਿ ਸਾਡੇ ਦੇਸ਼ ਦਾ ਜਿਹੜਾ ਸਿਸਟਮ ਹੈ, ਉਹ ਸਿਸਟਮ ਜਿੱਥੇ ਮਜ਼ਦੂਰਾਂ ਦਾ ਵਿਰੋਧੀ ਹੈ, ਕਿਸਾਨਾਂ ਦਾ ਵਿਰੋਧੀ ਹੈ, ਛੋਟੇ ਦੁਕਾਨਦਾਰ ਉਹਨਾਂ ਦਾ ਵਿਰੋਧੀ ਹੈ, ਤਾਂ ਇਸ ਦੇ ਪਿੱਛੇ ਉਹ ਕਾਰਪੋਰੇਟ ਘਰਾਣੇ, ਇਸ ਦੇਸ਼ ਦੇ ਪੂੰਜੀਪਤੀ, ਸਰਮਾਏਦਾਰ ਲੋਕ, ਯਾਨੀ ਉਹ ਇੱਕ ਜਮਾਤ ਸਾਡੀ ਵਿਰੋਧੀ ਜਮਾਤ ਬਣਦੀ ਹੈ। ਉਹ ਜਮਾਤ ਕਹਿ ਸਕਦੇ ਆ ਕਿ ਇਸ ਮੁਲਕ ਦੇ ਅੰਦਰ ਦੋ ਜਮਾਤਾਂ ਦੀ ਲੜਾਈ ਹੈ। ਉਹ ਜਮਾਤਾਂ ਦੋ, ਇੱਕ ਜਮਾਤ ਹੈ ਲੁੱਟੀ ਜਾਣ ਵਾਲੀ ਜਮਾਤ, ਇੱਕ ਜਮਾਤ ਉਹ ਹੈ ਜਿਹੜੀ ਲੁੱਟ ਰਹੀ ਹੈ। ਤੇ ਜਦੋਂ ਦੋ ਜਮਾਤਾਂ ਦੀ ਲੜਾਈ ਹੈ, ਜਿਹੜੀ ਸਾਡੀ ਜਮਾਤ ਲੁੱਟੀ ਜਾਣ ਵਾਲੀ ਜਮਾਤ ਹੈ, ਉਹਦੇ ਵਿੱਚ ਕਿਸਾਨ, ਮਜ਼ਦੂਰ, ਛੋਟਾ ਦੁਕਾਨਦਾਰ, ਦਸਾਂ ਨੋਹਾਂ ਦੀ ਕਿਰਤ ਕਰਨ ਵਾਲੇ ਲੋਕ ਨੇ। ਇਹ ਸਵਾਲ ਪੈਦਾ ਹੁੰਦਾ ਹੈ ਵੀ ਉਹ ਲੋਕ ਜਿਹੜੇ ਲੁੱਟੇ ਜਾਣ ਵਾਲੇ ਨੇ, ਅੱਜ ਦਾ ਦਿਨ ਉਹਨਾਂ ਵਾਸਤੇ ਇਹ ਗੱਲ ਸਮਝਣ ਲਈ, ਵਿਚਾਰਨ ਲਈ ਸਵਾਲ ਖੜ੍ਹੇ ਕਰਦਾ ਹੈ ਵੀ ਇਹ ਸਮਾਂ ਕਦੋਂ ਆਊਗਾ ਜਦੋਂ ਦੇਸ਼ ਦੇ ਮਜ਼ਦੂਰ, ਕਿਸਾਨ, ਮਿਹਨਤਕਸ਼ ਇੱਥੋਂ ਦੇ ਇਕੱਠੇ ਹੋ ਕੇ ਇਸ ਕਾਰਪੋਰੇਟ ਲਾਣੇ ਨੂੰ ਉਹ ਵੱਡੀ ਚੁਣੌਤੀ ਦੇਣਗੇ। ਉਸ ਦਿਨ ਦੀ ਉਡੀਕ ਦੇ ਵਿੱਚ ਇਹ ਦਿਨ ਦੀ ਵਿਸ਼ੇਸ਼ ਮਹੱਤਤਾ ਬਣਦੀ ਹੈ ਕਿ ਸਮਝਣਾ ਚਾਹੀਦਾ, ਸਾਨੂੰ ਵਿਚਾਰਨਾ ਚਾਹੀਦਾ ਹੈ। ਸਾਡੀ ਕਿਰਤ ਦੇ ਉਜਾੜੇ।
ਕੌਣ ਲੋਕ ਕਰਦੇ ਆ? ਪਰ ਮੈਂ ਸਮਝਦਾ ਕਿ ਸਾਡੇ ਲੋਕ ਇਸ ਦੇਸ਼ ਦੇ ਉਹਨਾਂ ਦੀਆਂ ਗੱਲਾਂ ਬਾਤਾਂ ਦੇ ਵਿੱਚ ਆ ਕੇ, ਆਪਦੇ ਕੰਮ ਕਾਰਾਂ ਨੂੰ ਮੁੱਖ ਰੱਖ ਕੇ ਉਹ ਵੰਡ ਲੈਂਦੀਆਂ ਨੇ ਰਾਜਨੀਤਿਕ ਪਾਰਟੀਆਂ। ਭਾਵੇਂ ਇਹ ਕਾਰਪੋਰੇਟ ਦਾ ਅਟੈਕ ਖੇਤੀਬਾੜੀ ਸੈਕਟਰ ਤੇ ਹੋਵੇ, ਉਹਨਾਂ ਦੀ ਕਿਰਤ ਦਾ ਮੁੱਲ ਨਹੀਂ ਦਿੱਤਾ ਜਾ ਰਿਹਾ। ਇੱਥੋਂ ਦਾ ਰਾਜ ਪ੍ਰਬੰਧ ਉਹਨਾਂ ਦੀਆਂ ਮੰਗਾਂ ਤੇ ਮਸਲਿਆਂ ਨੂੰ ਮੰਨਣ ਨੂੰ ਤਿਆਰ ਨਹੀਂ ਹੈ, ਕਿਉਂਕਿ ਇੱਕ ਤਾਂ ਕਾਰਪੋਰੇਟ ਲਈ ਜਿਹੜਾ ਕੱਚਾ ਮਾਲ ਤਿਆਰ ਹੁੰਦਾ ਹੈ, ਉਹਦੀ ਲੋੜ ਹੁੰਦੀ ਹੈ। ਉਹ ਕੱਚਾ ਮਾਲ ਭਾਵੇਂ ਸਾਡੇ ਖੇਤਾਂ 'ਚੋਂ ਤਿਆਰ ਹੁੰਦਾ ਹੈ, ਭਾਵੇਂ ਸਾਡੇ ਦੇਸ਼ ਦੇ ਜਿਹੜੇ ਵੱਡੇ ਵੱਡੇ ਕੁਦਰਤੀ ਸਰੋਤ ਨੇ ਉਹਨਾਂ 'ਚੋਂ ਮਿਲਦਾ ਹੈ, ਤਾਂ ਦੂਜੀ ਕਾਰਪੋਰੇਟ ਦੀ ਲੋੜ ਹੈ ਕਿ ਇਸ ਦੇਸ਼ ਦੀ ਜਿਹੜੀ ਕਿਰਤ ਕਰਨ ਵਾਲੀ ਜਮਾਤ ਹੈ, ਜਿਹੜੇ ਕਾਮੇ ਨੇ, ਉਹ ਉਹਨਾਂ ਨੂੰ ਸਸਤੇ ਰੇਟ ਤੇ ਕਿਵੇਂ ਮਿਲਣ। ਤੀਜੀ ਉਹਨਾਂ ਦੀ ਲੋੜ ਹੈ ਵੀ ਕਿਰਤ ਥੋੜ੍ਹੀ ਦੇ ਕੇ ਉਹਨਾਂ ਨੂੰ ਲੰਬਾ ਸਮਾਂ ਕੰਮ ਕਿਵੇਂ ਲਿਆ ਜਾਵੇ। ਇਹ ਤਿੰਨੇ ਚਾਰੇ ਗੱਲਾਂ ਇਸ ਮੁਲਕ ਦੀ ਹਕੂਮਤ ਨੇ ਕਾਰਪੋਰੇਟ ਦੀ ਝੋਲੀ 'ਚ ਪਾ ਦਿੱਤੀਆਂ ਨੇ। ਕੱਚਾ ਮਾਲ ਸਸਤਾ ਲੁੱਟਣ ਲਈ ਰਾਜ ਕਰਦੀਆਂ ਸਰਕਾਰਾਂ, ਚਾਹੇ ਖੇਤੀਬਾੜੀ ਸੈਕਟਰ 'ਚ ਹੋਵੇ, ਚਾਹੇ ਇੱਥੇ ਜਿਹੜੇ ਖਣਿਜ ਨੇ, ਧਰਤੀ ਹੋਵੇ ਉਹ ਖਣਿਜਾਂ ਵਾਲੀ, ਉਹਦੀ ਲੁੱਟ ਕਰਨ ਦੇ ਰਾਹ ਖੋਲ੍ਹ ਦਿੱਤੇ ਹੋਣ, ਚਾਹੇ ਮਜ਼ਦੂਰਾਂ ਦੇ ਜਿਹੜੇ ਬਣਾਏ ਹੋਏ ਉਹਨਾਂ ਦੀ ਕੰਮ ਕਰਨ ਦੀ ਸ਼ਕਤੀ ਨੂੰ ਠੀਕ ਸਮੇਂ ਦੇ ਵਿੱਚ ਸਮੇਟਣ ਲਈ, ਮਤਲਬ ਕਹਿਣ ਦਾ ਉਹਨਾਂ ਦੇ ਕੰਮ ਕਰਨ ਦੇ ਸਮੇਂ ਨੂੰ ਤੈਅ ਕਰਨ ਦੀਆਂ ਗੱਲਾਂ ਹੋਣ, ਚਾਹੇ ਉਹਨਾਂ ਨੂੰ ਉਹਨਾਂ ਦੀ ਕਿਰਤ ਦਾ ਪੂਰਾ ਮੁੱਲ ਦੇਣ ਦੀਆਂ ਗੱਲਾਂ ਹੋਣ, ਇਹ ਹਰ ਕਾਨੂੰਨਾਂ ਦੇ ਵਿੱਚ ਤਬਦੀਲੀਆਂ ਕਰ ਦਿੱਤੀਆਂ ਨੇ। ਉਹ ਤਬਦੀਲੀਆਂ ਇਹ ਕਰਕੇ ਕਰ ਦਿੱਤੀਆਂ ਨੇ ਕਿਉਂਕਿ ਇਸ ਦੇਸ਼ ਦੇ ਅੰਦਰ ਜਦੋਂ ਤੋਂ ਲੈ ਕੇ ਕਾਰਪੋਰੇਟ ਦੀ ਵਧਾਰੇ ਪਸਾਰੇ ਦੀ ਨੀਤੀ ਇਸ ਮੁਲਕ ਦੇ ਵਿੱਚ ਲਾਗੂ ਹੋਈ ਹੈ, ਤਾਂ ਕਿਰਤ ਹੱਥਾਂ ਨੂੰ ਕਰਨ ਦਾ ਜਿਹੜਾ ਕੰਮ ਸੀ ਉਹ ਘਟਦਾ ਗਿਆ ਹੈ। ਮਸ਼ੀਨੀਕਰਨ ਦੇ ਯੁੱਗ ਨੇ ਕਿਰਤ ਨੂੰ ਖੂੰਜੇ ਲਾ ਦਿੱਤਾ। ਉਹ ਕਿਰਤ ਜਦੋਂ ਖੂੰਜੇ ਲੱਗਦੀ ਜਾ ਰਹੀ ਹੈ, ਬੇਰੁਜ਼ਗਾਰੀ ਇਸ ਮੁਲਕ ਦੇ ਅੰਦਰ ਵਧ ਰਹੀ ਹੈ, ਤਾਂ ਮਨੁੱਖ ਨੂੰ ਮਸ਼ੀਨ ਦੀ ਤਰ੍ਹਾਂ ਕੰਮ ਕਰਨਾ ਪੈਂਦਾ ਹੈ। ਭਾਵੇਂ ਵਿਦੇਸ਼ਾਂ ਦੀ ਗੱਲ ਲੈ ਲਓ, ਭਾਵੇਂ ਸਾਡੇ ਦੇਸ਼ ਦੀ ਗੱਲ ਲੈ ਲਓ, ਇਹ ਕਹਿਣ ਦਾ ਮਤਲਬ ਕੱਲੇ ਦਿਵਸ ਮਨਾਇਆ ਸਾਡਾ ਮਸਲਾ ਹੱਲ ਨਹੀਂ ਹੋਣਾ। ਸਾਨੂੰ ਇਹ ਸੋਚਣਾ ਪੈਣਾ ਵੀ ਇਸ ਮੁਲਕ ਦੇ ਅੰਦਰ ਮਨੁੱਖੀ ਜ਼ਿੰਦਗੀ ਦੀਆਂ ਕੀ ਲੋੜਾਂ ਨੇ, ਤੇ ਇਸ ਮੁਲਕ ਦੇ ਅੰਦਰ ਕਾਣੀ ਵੰਡ ਦਾ ਮਸਲਾ ਸਾਡੇ ਸਾਹਮਣੇ ਮੂੰਹ ਅੱਡੀ ਖੜ੍ਹਾ ਹੈ। ਇਸ ਮੁਲਕ ਦੇ ਅੰਦਰ ਇੱਥੇ ਅਡਾਨੀਆਂ ਅੰਬਾਨੀਆਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਨੇ, 10 ਸਾਲ ਦੇ ਵਿੱਚ ਦੁੱਗਣੀਆਂ ਦੇ ਕਰੀਬ ਕਿਵੇਂ ਪੁੱਜ ਜਾਂਦੀਆਂ ਨੇ। ਸਾਡੇ ਕਿਸਾਨਾਂ ਮਜ਼ਦੂਰਾਂ ਦੇ ਜਿਹੜੇ ਕੋਲੇ ਚਾਰ ਸ਼ਿਆਰ ਨੇ ਜਾਂ ਰਹਿਣ ਲਈ ਘਰ ਨੇ, ਉਹ ਕਿਵੇਂ ਕਰਜ਼ੇ 'ਚ ਡੁੱਬ ਕੇ ਖਤਮ ਹੋ ਜਾਂਦੇ ਆ। ਤੇ ਇੱਥੇ ਇੱਕ ਪਾਸੇ ਇਲਾਜ ਤੋਂ ਤੜਫ ਰਹੇ ਨੇ ਲੋਕ, ਇੱਕ ਪਾਸੇ ਖਾਣ ਲਈ ਰੋਟੀ ਤੋਂ ਤਰਸ ਰਹੇ ਨੇ, ਤੀਜੇ ਪਾਸੇ ਖੁਦਕੁਸ਼ੀਆਂ ਦਾ ਦੌਰ ਹੋ ਰਿਹਾ ਹੈ। ਮਤਲਬ ਕਹਿਣ ਦਾ, ਜੇ ਅਸੀਂ ਇੱਕ ਵੱਡੀ ਜਮਾਤ ਕਿਰਤੀਆਂ ਦੀ, ਲੁੱਟੀ ਜਾਣ ਵਾਲੀ ਜਮਾਤ, ਉਹ 5 ਤੋਂ ਲੈ ਕੇ 10-15% ਦੇ ਵਿੱਚ ਆਉਂਦੇ ਆ ਕਾਰਪੋਰੇਟ ਘਰਾਣੇ। ਦੂਜੇ ਪਾਸੇ 85% ਹਿੱਸਾ ਲੋਕ ਨੇ। ਇਹਨਾਂ ਨੂੰ ਇਕੱਠੇ ਹੋਣ ਦੀ ਲੋੜ ਮਹਿਸੂਸ ਕਰਦਾ ਜਾਣ। ਸੋ ਮੈਂ ਆਪਣੀ ਗੱਲ ਨੂੰ ਸਮਾਪਤ ਕਰਦਾ ਕਿ ਆਓ ਕਿਸਾਨ, ਮਜ਼ਦੂਰ, ਮਿਹਨਤਕਸ਼ ਭਰਾਵੋ, ਅੱਜ ਦੇ ਦਿਨ ਦੇ ਉੱਤੇ ਇਸ ਗੱਲ ਲਈ ਵਿਚਾਰ ਕਰੀਏ ਕਿ ਜੇ ਸਾਡੀਆਂ ਮੰਗਾਂ ਇਲਾਜ ਦੀਆਂ ਸਾਂਝੀਆਂ ਨੇ, ਰੁਜ਼ਗਾਰ ਦੀਆਂ ਸਾਂਝੀਆਂ ਨੇ, ਜੇ ਇਸ ਮੁਲਕ ਦੀ ਵਿੱਦਿਆ ਨੂੰ ਹਾਸਲ ਕਰਨ ਦੀਆਂ ਮੰਗਾਂ ਸਾਂਝੀਆਂ ਨੇ, ਤਾਂ ਸਿਰ ਜੋੜੀਏ, ਇਕੱਠੇ ਹੋਈਏ, ਇਸ ਦੇਸ਼ ਦੇ ਉਸ ਕਾਰਪੋਰੇਟ ਲਾਣੇ ਨੂੰ ਚੁਣੌਤੀ ਦਈਏ, ਉਹਨਾਂ ਦੀ ਝੋਲੀ 'ਚ ਖੇਡਣ ਵਾਲੀਆਂ ਸਰਕਾਰਾਂ ਨੂੰ ਚੁਣੌਤੀ ਦਈਏ, ਪਿੰਡ ਤੋਂ ਲੈ ਕੇ ਪੂਰੇ ਦੇਸ਼ ਤੱਕ ਇੱਕ ਹੋ ਕੇ ਲੜੀਏ। ਸੋ ਇਹਨਾਂ ਗੱਲਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।